ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੋਰ ਆ, ਅਗਰ ਤੁਹਾਨੂੰ ਕੁਕਿੰਗ ਦੇ ਵਿੱਚ ਵੀ ਇੰਟਰਸਟ ਆ ਤਾਂ ਆਪਣਾ ਇੱਕ ਚੈਨਲ ਹੋਰ ਆ ਕੁਕਿੰਗ ਦਾ, sangrur cooking channel ਦਾ ਨਾਮ ਹੈ, ਉਹਦਾ ਲਿੰਕ ਤੁਹਾਨੂੰ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਸੋ ਪਲੀਜ਼ ਉਸ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਿਓ, ਉਸ ਚੈਨਲ ਨੂੰ ਵੀ ਉਵੇਂ ਸਪੋਰਟ ਕਰਿਓ ਜਿਵੇਂ ਤੁਸੀਂ ਇਸ ਚੈਨਲ ਨੂੰ ਕਰ ਰਹੇ ਹੋ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਬਹੁਤ ਜ਼ਿਆਦਾ ਖਾਸ ਹੈ ਜੀ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਘਰ ਦੇ ਵਿੱਚ jot ਲਾਉਣੀ ਚਾਹੀਦੀ ਆ ਜਾਂ ਨਹੀਂ ਲਾਉਣੀ ਚਾਹੀਦੀ। ਅਗਰ ਲਗਾਉਣੀ ਚਾਹੀਦੀ ਆ ਤਾਂ ਕਿੰਨਾ ਦੇ ਨਾਮ ਦੀ ਲਗਾਉਣੀ ਚਾਹੀਦੀ ਆ ਵੀ ਜੇ ਉਹਦੇ ਨਾਲ ਜਿਹੜਾ ਸਾਡਾ ਘਰ ਆ ਉਹ ਕੀਲਿਆ ਜਾਵੇ ਤੇ ਕੋਈ ਬੁਰੀ ਸ਼ਕਤੀ ਜਾਂ ਬੁਰੀ ਸੋਚ ਵਾਲਾ ਇਨਸਾਨ ਸਾਡੇ ਘਰ ਦੇ ਅੰਦਰ ਆ ਕੇ ਸਾਡਾ ਬੁਰਾ ਨਾ ਕਰ ਸਕੇ। ਇਹਦੇ ਸੰਬੰਧਿਤ ਇੱਕ ਸੱਚੀ ਘਟਨਾ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਨਾਲ ਹੀ ਆਪਾਂ ਸ਼ੇਅਰ ਕਰਾਂਗੇ ਵੀ jot ਲਗਾਉਣੀ ਹੈ ਤਾਂ ਕਿਸ ਟਾਈਮ ਲਗਾਉਣੀ ਹੈ ਤੇ ਕਿਸ ਤਰੀਕੇ ਨਾਲ ਲਗਾਉਣੀ ਹੈ ਤਾਂ ਕਿ ਉਸਦਾ ਪੂਰਾ ਫਲ ਸਾਨੂੰ ਮਿਲੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਇਹਦੀ ਵੀਡੀਓ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਇਸ ਵੀਡੀਓ ਨੂੰ ਬਣਾਉਣ ਦਾ ਕਾਰਨ। ਮੈਂ ਜਦੋਂ ਵੀ gurbani ਦੇ ਸੰਬੰਧਿਤ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਹੈ ਜੀ, ਤਾਂ ਮੈਂ ਹਮੇਸ਼ਾ ਕਿਹਾ ਵੀ jot ਧੂਫ ਕਰਕੇ ਫਿਰ ਪਾਠ ਕਰਿਆ ਕਰੋ। ਤਾਂ ਉਦੋਂ ਹਮੇਸ਼ਾ ਦੋ ਤਰ੍ਹਾਂ ਦੇ ਕਮੈਂਟ ਆਉਂਦੇ ਨੇ। ਪਹਿਲਾ, ਦੀਦੀ jot ਲਗਾਉਣੀ ਜ਼ਰੂਰੀ ਹੈ ਜਾਂ jot ਲਗਾਉਣੀ ਚਾਹੀਦੀ ਹੈ ਜਾਂ ਨਹੀਂ ਲਗਾਉਣੀ ਚਾਹੀਦੀ। ਸੋ ਇਸੇ ਕਰਕੇ ਮੈਂ ਤੁਹਾਡੇ ਨਾਲ ਅੱਜ ਵੀਡੀਓ ਸ਼ੇਅਰ ਕਰ ਰਹੀ ਹਾਂ ਵੀ ਤਾਂ ਕਿ ਜਿਹੜੇ ਸਾਡੇ ਮਨ ਦੇ ਡਾਊਟ ਉਹ ਸਾਰੇ ਕਲੀਅਰ ਹੋ ਜਾਣ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਨੂੰ ਅੱਗੇ ਕੰਟੀਨਿਊ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇਸੇ ਬਾਰੇ ਗੱਲ ਕਰਾਂਗੇ ਵੀ jot ਲਗਾਉਣੀ ਚਾਹੀਦੀ ਹੈ ਜਾਂ ਨਹੀਂ ਲਗਾਉਣੀ ਚਾਹੀਦੀ। ਕਈ ਲੋਕ ਕਹਿੰਦੇ ਨੇ ਵੀ jot ਨਹੀਂ ਲਾਉਣੀ ਚਾਹੀਦੀ, ਪਰ ਕਈ ਕਹਿੰਦੇ ਨੇ ਲਗਾਉਣੀ ਚਾਹੀਦੀ ਹੈ। ਕਈਆਂ ਦਾ ਸੋਚਣਾ ਵੀ ਮਨਮਤ ਹੈ। ਦੇਖੋ ਜੀ, ਆਪਾਂ ਗੱਲ ਕਰਾਂਗੇ ਵੀ ਜਦੋਂ ਆਪਾਂ jot ਧੂਫ ਲਗਾਉਂਦੇ ਆ ਨਾ, ਆਪਾਂ ਸਵੇਰੇ ਉੱਠਦੇ ਆ, ਇਸ਼ਨਾਨ ਕਰਦੇ ਆ, jot ਧੂਫ ਕਰਦੇ ਆ, ਆਸਣ ਲਗਾਉਂਦੇ ਆ ਗੁਰੂ ਸਾਹਿਬ ਦੇ ਚਰਨਾਂ 'ਚ, ਤਾਂ ਜਿਸ ਕਮਰੇ 'ਚ ਜਾਂ ਜਿਸ ਜਗ੍ਹਾ ਤੇ ਆਪਾਂ jot ਧੂਫ ਕਰਦੇ ਆ ਨਾ, ਇੱਕਦਮ ਇੱਕਦਮ ਉਸ ਕਮਰੇ ਦੀ, ਉਸ ਜਗ੍ਹਾ ਦੀ ਜਿਹੜੀ ਐਨਰਜੀ ਆ ਉਹ ਪੋਜ਼ਿਟਿਵ ਹੋ ਜਾਂਦੀ ਆ, ਉੱਥੋਂ ਦਾ ਮਾਹੌਲ ਹੀ ਚੇਂਜ ਹੋ ਜਾਂਦਾ, ਆਪਣਾ ਜਿਹੜਾ ਆਨੰਦ ਆ ਉੱਥੋਂ ਹੀ ਬਣਨਾ ਸ਼ੁਰੂ ਹੋ ਜਾਂਦਾ ਹੈ, ਖੁਸ਼ੀ ਮਿਲਣੀ ਸ਼ੁਰੂ ਹੋ ਜਾਂਦੀ ਹੈ ਵੀ ਆਪਾਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਲੱਗਣ ਲੱਗੇ ਹਾਂ।
ਤੇ ਉਹ ਇੱਕ ਅਲੱਗ ਜਿਹਾ ਐਕਸਪੀਰੀਅੰਸ ਹੁੰਦਾ। ਠੀਕ ਹੈ ਜੀ। ਜੇ ਹੁਣ ਮੰਨ ਲਓ ਆਪਾਂ ਜੋਤ ਧੂਫ ਨਹੀਂ ਲਗਾਉਂਦੇ, ਆਪਾਂ ਇਸ਼ਨਾਨ ਕਰਦੇ ਹਾਂ, ਫਿਰ ਪਾਠ ਕਰਨ ਬਹਿ ਜਾਂਦੇ ਹਾਂ, ਤਾਂ ਤੁਸੀਂ ਇਹ ਚੀਜ਼ ਕਰਕੇ ਦੇਖਿਓ ਖੁਦ ਐਕਸਪੀਰੀਅੰਸ, ਜੋਤ ਲਗਾ ਕੇ ਵੀ ਬਿਨਾਂ ਜੋਤ ਵੀ, ਤਾਂ ਓਨਾ ਆਨੰਦ ਨਹੀਂ ਬਣ ਪਾਉਂਦਾ, ਓਨਾ ਉਸ ਜਗ੍ਹਾ ਦਾ ਮਾਹੌਲ ਪੋਜ਼ੀਟਿਵ ਨਹੀਂ ਹੋ ਪਾਉਂਦਾ। ਜੋਤ ਲਗਾਉਣ ਦੇ ਨਾਲ ਜਿਹੜੀਆਂ ਨੈਗੇਟਿਵ ਐਨਰਜੀਆਂ ਹੁੰਦੀਆਂ ਉਹ ਸਾਡੇ ਤੋਂ ਦੂਰ ਹੋ ਜਾਂਦੀਆਂ। ਜਿਹੜੀ ਖੁਸ਼ਬੂ ਹੁੰਦੀ ਹੈ ਧੂਫ ਦੀ, ਅਗਰਬੱਤੀ ਦੀ, ਉਹਦੇ ਨਾਲ ਉਹ ਹਵਾ ਪੋਜ਼ੀਟਿਵ ਹੋ ਜਾਂਦੀ ਹੈ, ਇੱਕ ਅਲੱਗ ਜਿਹਾ ਮਾਹੌਲ ਹੋ ਜਾਂਦਾ ਹੈ। ਇਸ ਤਰ੍ਹਾਂ ਮਹਿਸੂਸ ਹੋਣ ਲੱਗ ਜਾਂਦਾ ਹੈ ਜਿਵੇਂ ਅਸੀਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਹੀ ਬੈਠੇ ਹੁੰਦੇ ਹਾਂ। ਸੋ ਇਸ ਕਰਕੇ ਜਿਸ ਚੀਜ਼ ਨਾਲ ਸਾਡੀ ਸ਼ਰਧਾ ਗੁਰੂ ਸਾਹਿਬ ਦੇ ਚਰਨਾਂ ਵਿੱਚ ਵੱਧ ਜੁੜੇ, ਜਿਸ ਚੀਜ਼ ਨੂੰ ਕਰਨ ਦੇ ਨਾਲ ਸਾਡਾ ਮਨ ਗੁਰੂ ਸਾਹਿਬ ਦੇ ਚਰਨਾਂ ਵਿੱਚ ਵੱਧ ਜੁੜੇ, ਸੋ ਉਸ ਨੂੰ ਕਰਨ ਦੇ ਵਿੱਚ ਕੋਈ ਹਰਜ ਨਹੀਂ। ਹੁਣ ਆਪਾਂ ਅਗਰ ਇਤਿਹਾਸ ਦੇ ਵਿੱਚੋਂ ਗੱਲ ਕਰੀਏ ਤਾਂ ਵੈਸੇ ਆਪਾਂ ਉਹਨਾਂ ਦੇ ਚਰਨਾਂ ਦੀ ਧੂੜ ਵੀ ਨਹੀਂ ਆ। ਧੰਨਾ ਭਗਤ ਜੀ, ਉਹਨਾਂ ਨੇ ਪੱਥਰ ਵਿੱਚੋਂ ਵੀ ਰੱਬ ਨੂੰ ਪਾ ਲਿਆ, ਪਰ ਅਫਸੋਸ ਦੀ ਗੱਲ ਹੈ ਅਸੀਂ ਸਾਰਾ ਦਿਨ ਪਾਠ ਕਰਕੇ ਵੀ ਗੁਰੂ ਸਾਹਿਬ ਨੂੰ ਨਹੀਂ ਪਾ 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 ਰਹੇ। ਕਿਉਂ? ਕਿਉਂਕਿ ਅਸੀਂ ਉਹਨਾਂ ਚੀਜ਼ਾਂ 'ਚ ਹੀ ਅਟਕੇ ਪਏ ਹਾਂ ਵੀ ਜੋਤ ਲਗਾਉਣੀ ਹੈ, ਨਹੀਂ ਲਗਾਉਣੀ ਚਾਹੀਦੀ, ਇਹ ਗੁਰਮਤਿ ਆ ਜਾਂ ਮਨਮਤ ਆ। ਮੇਰੇ ਖਿਆਲ ਦੇ ਵਿੱਚ gurbani ਦੇ ਵਿੱਚ ਸਿੱਖਣ ਜਾਂ ਸਿਖਾਉਣ ਲਈ ਹੋਰ ਬਹੁਤ ਸਾਰੀਆਂ ਚੀਜ਼ਾਂ ਨੇ, ਪਰ ਅਸੀਂ ਕਿਸੇ ਨੂੰ ਗੁਰੂ ਦੇ ਨਾਲ ਜੋੜਨ ਦੀ ਬਜਾਏ ਨਾ ਤੋੜਨ ਤੇ ਜ਼ਿਆਦਾ ਫੋਕਸ ਰੱਖ ਰਹੇ ਹਾਂ। ਕਿਸੇ ਨੂੰ ਗੁਰੂ ਸਾਹਿਬ ਦੇ ਚਰਨਾਂ 'ਚ ਲੱਗਣ ਤੋਂ ਦੂਰ ਕਰਨ 'ਚ ਜ਼ਿਆਦਾ ਆਪਣੇ ਤੇ ਜ਼ੋਰ ਦਿੱਤਾ ਹੋਇਆ ਆਪਾਂ। ਸੋ ਅਗਰ ਤੁਹਾਨੂੰ ਕੋਈ ਕੁਛ ਕਹਿੰਦਾ ਵੀ ਹੈ ਨਾ ਵੀ ਤੁਸੀਂ ਜੋਤ ਕਿਉਂ ਲਗਾਉਂਦੇ ਹੋ, ਮੈਨੂੰ ਇੱਕ ਵਾਰੀ ਕਮੈਂਟ ਵੀ ਆਇਆ ਸੀ ਵੀ ਦੀਦੀ ਜਦੋਂ ਮੈਂ ਜੋਤ ਲਗਾਉਂਦੀ ਹਾਂ ਤਾਂ ਮੈਨੂੰ ਕਮੈਂਟ ਵੀ ਇਹ ਕਿਹਾ ਜਾਂਦਾ ਵੀ ਤੂੰ ਮਨਮਤ ਕਰਦੀ ਹੈ, ਤੂੰ ਜੋਤ ਕਿਉਂ ਲਗਾਉਂਦੀ ਹੈ। ਸੋ ਅਗਰ ਕੋਈ ਕੁਛ ਬੋਲੇ ਨਾ, ਤੁਸੀਂ ਉਹਨੂੰ ਬੋਲਣ ਦਿਓ। ਤੁਸੀਂ ਜਿਹੜੀ ਚੀਜ਼ ਨਾਲ ਤੁਹਾਡਾ ਮਨ ਜ਼ਿਆਦਾ ਟਿਕਦਾ, ਹੁਣ ਦੇਖੋ ਕਿਸੇ ਦਾ ਮਨ ਸਿਰਫ ਵਾਹਿਗੁਰੂ ਦਾ ਸਿਮਰਨ ਕਰਕੇ ਵੀ ਟਿਕ ਜਾਂਦਾ, ਪਰ ਦੂਜਾ ਬੰਦਾ ਪੰਜ ਪਾਠ ਜਪਜੀ ਸਾਹਿਬ ਦੇ ਵੀ ਕਰ ਲੈਂਦਾ, ਫਿਰ ਵੀ ਮਨ ਨਹੀਂ ਟਿਕਦਾ। ਹੁਣ ਰੀਜ਼ਨ ਕੀ ਹੈ? ਸ਼ਰਧਾ ਭਾਵਨਾ ਦੀ। ਸੋ ਜਦੋਂ ਆਪਾਂ ਜੋਤ ਧੂਫ ਕਰਦੇ ਆ ਨਾ, ਇਹਦੇ ਨਾਲ ਅਲੱਗ ਅਲੱਗ ਜਿਹੀ ਸ਼ਰਧਾ ਭਾਵਨਾ ਆਪਣੀ ਬਣਦੀ ਆ, ਇੱਕ ਅਲੱਗ ਜਿਹੀ ਐਨਰਜੀ ਆਪਾਂ ਨੂੰ ਮਿਲਦੀ ਆ, ਅਲੱਗ ਜਿਹਾ ਆਪਣਾ ਮਾਈਂਡ ਪੋਜ਼ੀਟਿਵ ਹੋ ਜਾਂਦਾ ਇਹਦੇ ਨਾਲ। ਹੁਣ ਮੈਂ ਇੱਕ ਚੀਜ਼ ਉਦਾਹਰਨ ਤੁਹਾਨੂੰ ਹੋਰ ਦਿੰਨੀ ਆ। ਤੁਹਾਡੇ ਘਰੇ ਮੰਨ ਲਓ ਦੋ ਰਿਸ਼ਤੇਦਾਰ ਆ ਰਹੇ ਆ। ਇੱਕ ਰਿਸ਼ਤੇਦਾਰ ਜਿਹੜਾ ਸਪੈਸ਼ਲ ਆਪਣਾ ਟਾਈਮ ਛੱਡ ਕੇ, ਆਪਦਾ ਕੰਮ ਛੱਡ ਕੇ, ਕੀਮਤੀ ਟਾਈਮ ਕੱਢ ਕੇ ਆਪਣਾ ਬਚਾ ਕੇ ਤੁਹਾਨੂੰ ਮਿਲਣ ਆਇਆ। ਦੂਸਰਾ ਕਿਸੇ ਹੋਰ ਜਗ੍ਹਾ ਆਇਆ ਸੀ, ਕਿਸੇ ਹੋਰ ਕੰਮ ਆਇਆ ਸੀ, ਪਰ ਲੰਘਦਾ ਲੰਘਦਾ ਤੁਹਾਨੂੰ ਮਿਲ ਗਿਆ। ਤੁਹਾਨੂੰ ਖੁਸ਼ੀ ਕਿਸ ਤੇ ਜ਼ਿਆਦਾ ਹੋਵੇਗੀ? ਜਿਹੜਾ ਸਪੈਸ਼ਲ ਤੁਹਾਡੇ ਲਈ ਆਇਆ, ਤੁਹਾਡੇ ਕੋਲ ਆਇਆ, ਜਾਂ ਫਿਰ ਜਿਹੜਾ ਲੰਘਦਾ ਲੰਘਦਾ ਫਾਰਮੈਲਿਟੀ ਕਰ ਗਿਆ। ਤੁਸੀਂ ਵੀ ਕਹੋਗੇ ਨਾ ਵੀ ਦੇਖੋ ਇਹ ਤਾਂ ਸਪੈਸ਼ਲ, ਇਹਦੀ ਜ਼ਿੰਦਗੀ ਵਿੱਚ ਸਾਡੀ ਕੋਈ ਕਦਰ ਹੈ, ਇਹਦੀ ਜ਼ਿੰਦਗੀ ਵਿੱਚ ਸਾਡੀ ਕੋਈ ਜਗ੍ਹਾ ਹੈ, ਤਾਂ ਹੀ ਇਹ ਸਪੈਸ਼ਲ ਸਾਨੂੰ ਮਿਲਣ ਆਇਆ। ਜਿਹੜਾ ਦੂਜਾ ਉਹ ਤੁਸੀਂ ਕਹੋਗੇ ਇਹ ਤਾਂ ਫਾਰਮੈਲਿਟੀ ਕਰਨ ਆਇਆ, ਇਹਨੇ ਥੋੜ੍ਹੀ ਆਉਣਾ ਸੀ ਆਪਣੇ ਕੋਲੇ, ਇਹ ਤਾਂ ਉੱਧਰ ਆਇਆ ਸੀ ਉਸ ਕੰਮ, ਇਸ ਲਈ ਆਪਾਂ ਨੂੰ ਮਿਲ ਗਿਆ। ਸੋਚਦੇ ਆ ਨਾ ਆਪਾਂ ਇਹ ਚੀਜ਼। ਸੋ ਸੇਮ ਅਗਰ ਆਪਾਂ ਗੁਰੂ ਸਾਹਿਬ ਦੇ ਲਈ ਸਪੈਸ਼ਲ ਤਿਆਰੀ ਕਰਦੇ ਹਾਂ, ਸਪੈਸ਼ਲ ਤਿਆਰੀ ਮਤਲਬ ਆਪਾਂ jot ਧੂਫ ਕਰੀ, ਇਸ਼ਨਾਨ ਕਰਨ ਤੋਂ ਬਾਅਦ ਆਸਣ ਲਗਾਇਆ ਹਨਾ, ਪੂਰੀ ਸ਼ਰਧਾ ਭਾਵਨਾ ਦੇ ਨਾਲ ਉਸ ਮਾਹੌਲ ਨੂੰ ਪੋਜ਼ੀਟਿਵ ਕੀਤਾ, ਫਿਰ ਆਪਾਂ ਗੁਰੂ ਸਾਹਿਬ ਦੇ ਚਰਨੀ ਲੱਗ ਰਹੇ ਹਾਂ, ਤਾਂ ਗੁਰੂ ਸਾਹਿਬ ਜ਼ਿਆਦਾ ਖੁਸ਼ ਹੋਣਗੇ ਵੀ ਇਹਨੇ ਸਪੈਸ਼ਲ ਮੇਰੇ ਲਈ ਉੱਠ ਕੇ ਆਪਦਾ ਟਾਈਮ ਲਗਾਇਆ, ਮੇਰੇ ਲਈ ਤਿਆਰੀ ਕਰੀ, ਆਸਣ ਲਗਾਇਆ, jot ਧੂਫ ਲਗਾਇਆ, ਤਾਂ ਕਿ ਮੇਰੇ ਚਰਨਾਂ 'ਚ ਇਹ ਪੂਰਾ ਜੁੜ ਸਕੇ। ਇਹਨੇ ਉਸ ਚੀਜ਼ ਦੀ ਕੋਸ਼ਿਸ਼ ਕਰੀ। ਤੇ ਜੇ ਆਪਾਂ ਪਾਠ ਤਾਂ ਆਪਾਂ ਫੋਨ ਤੋਂ ਵੀ ਕਰ ਸਕਦੇ ਹਾਂ, ਨਾ jot ਧੂਫ ਲਗਾ ਕੇ ਤੁਸੀਂ ਇਹ ਵੀ ਚੀਜ਼ ਕਰਕੇ ਦੇਖ ਲਿਓ, ਤੁਸੀਂ jot ਧੂਫ ਨਾ ਲਗਾਇਓ, ਤੁਸੀਂ ਬਿਨਾਂ jot ਧੂਫ ਲਗਾਏ ਪਾਠ ਕਰਕੇ ਦੇਖ ਲਿਓ, ਉਨੀ ਮਨ ਹੀ ਨਹੀਂ ਜੁੜਦਾ, ਉਨੀ ਸ਼ਰਧਾ ਭਾਵਨਾ ਨਹੀਂ ਉੱਠਦੀ, ਓਨਾ ਵਿਰਾਗ ਹੀ ਨਹੀਂ ਉੱਠਦਾ ਅੰਦਰੋਂ, ਓਨਾ ਪਿਆਰ ਹੀ ਨਹੀਂ ਆਉਂਦਾ ਗੁਰੂ ਸਾਹਿਬ ਦੇ ਉੱਪਰ ਜਿੰਨਾ ਆਉਣਾ ਚਾਹੀਦਾ। ਕਿਉਂ? ਕਿਉਂਕਿ ਆਪਾਂ ਮਾਹੌਲ ਹੀ ਨਹੀਂ ਉਹ ਬਣਾਇਆ। ਜੇ ਆਪਾਂ ਮਾਹੌਲ ਉਹ ਬਣਾ ਲਈਏ ਨਾ, ਤਾਂ ਮੈਂ ਤੁਹਾਨੂੰ ਲਿਖ ਕੇ ਦਿੰਦੀ ਹਾਂ, ਇਹ ਚੀਜ਼ ਮੇਰੀ ਖੁਦ ਦੀ ਐਕਸਪੀਰੀਅੰਸ ਹੈ ਜੀ। ਜਦੋਂ ਮੈਂ jot ਧੂਫ ਲਗਾ ਕੇ ਬੈਠਦੀ ਹਾਂ ਨਾ ਪਾਠ ਕਰਨ, ਤਾਂ ਪਹਿਲਾਂ ਹੀ ਉਹ ਇੰਨਾ ਵਧੀਆ ਮਾਹੌਲ ਬਣ ਜਾਂਦਾ ਹੈ, ਇੰਨੀ ਅੰਦਰੋਂ ਵਿਰਾਗ ਉੱਠ ਖੜਦਾ ਨਾ ਅੰਦਰ ਗੁਰੂ ਸਾਹਿਬ ਦੇ ਲਈ, ਤਾਂ ਦਿਲ ਕਰਦਾ ਵੀ ਬਾਣੀ ਹੋਰ ਜਪਦੇ ਜਾਈਏ। ਇਹ ਚੀਜ਼ ਚਾਹੇ ਤੁਸੀਂ ਕਰਕੇ ਦੇਖ ਲਿਓ। ਹੁਣ ਜੇ ਆਪਾਂ ਫੋਨ ਦੇ ਉੱਤੋਂ ਪਾਠ ਕਰਦੇ ਹਾਂ ਜਾਂ ਆਪਾਂ ਬਿਨਾਂ jot ਧੂਫ ਕਰਦੇ ਹਾਂ, ਆਪਣਾ ਮਨ ਨਹੀਂ ਟਿਕ ਰਿਹਾ, ਆਪਾਂ ਫਟਾਫਟ ਕਾਹਲੀ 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 ਬਾਣੀ ਜਪ ਰਹੇ ਹਾਂ, ਤਾਂ ਕੀ ਗੁਰੂ ਸਾਹਿਬ ਖੁਸ਼ ਹੋਣਗੇ? ਗੁਰੂ ਸਾਹਿਬ ਕਹਿਣਗੇ ਤਾਂ ਫਾਰਮੈਲਿਟੀ ਕਰ ਰਿਹਾ ਹੈ, ਹੈ ਨਾ, ਵੀ ਇਹ ਤਾਂ ਬਸ ਇੱਕ ਐਂ ਆ ਵੀ, ਵੀ ਮਹਾਰਾਜ ਨੂੰ ਦੱਸਣਾ ਵੀ ਮੈਂ ਪਾਠ ਕਰ ਲਿਆ ਬਸ। ਸੋ ਇਸੇ ਕਰਕੇ jot ਲਗਾਉਣਾ ਕੋਈ ਮਾੜੀ ਚੀਜ਼ ਨਹੀਂ ਹੈ, jot ਲਗਾਉਣੀ ਚਾਹੀਦੀ ਆ ਆਪਾਂ ਨੂੰ, ਕਿਉਂਕਿ jot ਨਾਲ ਬਹੁਤ ਆਪਣਾ ਮਾਈਂਡ ਪੋਜ਼ੀਟਿਵ ਹੋ ਜਾਂਦਾ। ਇਹ ਤਾਂ ਹੋ ਗਿਆ ਜੀ ਪਹਿਲੀ ਗੱਲ ਦਾ ਆਪਣਾ ਜਵਾਬ। ਹੁਣ ਆਪਾਂ ਇੱਕ ਨਾਲ ਤੁਹਾਡੇ ਸੱਚੀ ਘਟਨਾ ਸ਼ੇਅਰ ਕਰਦੇ ਹਾਂ। ਇੱਕ ਬਜ਼ੁਰਗ ਮਾਤਾ ਜੀ ਸੀਗੇ, ਉਹ ਘਰ ਦੇ ਵਿੱਚ ਨਾ ਗੁਰੂ ਸੌਰੀ dhan dhan baba deep Singh ji ਦੇ ਨਾਮ ਦੀ ਅਖੰਡ jot ਜਗਾਉਂਦੇ ਸੀ। ਜਦੋਂ jot ਜਗਾਉਂਦੇ, ਉਸ ਤੋਂ ਬਾਅਦ ਉਹ ਜਿਵੇਂ ਘਰ ਦੇ ਵਿੱਚ ਪ੍ਰਸ਼ਾਦਾ ਬਣਦਾ, ਤਾਂ ਉਹ ਹਮੇਸ਼ਾ dhan dhan baba deep Singh ji ਦੇ ਨਾਮ ਦਾ ਭੋਗ ਵੀ ਲਗਾਉਂਦੇ ਸੀ। ਤੁਸੀਂ ਵਿਸ਼ਵਾਸ ਨਹੀਂ ਕਰਨਾ, ਇੱਕ ਵਾਰੀ ਉਹ ਪਰਿਵਾਰ ਸੁੱਤਾ ਪਿਆ ਰਾਤ ਦੇ ਟਾਈਮ ਤੇ ਘਰ ਦੇ ਵਿੱਚ ਚੋਰ ਆ ਗਿਆ। ਚੋਰ ਨੇ ਸਾਰਾ ਸਮਾਨ ਬੰਨ੍ਹ ਲਿਆ।
ਬੰਨ੍ਹਣ ਤੋਂ ਬਾਅਦ ਜਦੋਂ ਚੋਰ ਜਾਣ ਲੱਗਿਆ ਨਾ, ਉਹ ਚੋਰ ਡਰ ਗਿਆ ਔਰ ਉਹਨੇ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਪਰਿਵਾਰ ਸਾਰਾ ਉੱਠ ਗਿਆ, ਪਰਿਵਾਰ ਨੇ ਉਸਨੂੰ ਫੜ ਲਿਆ, ਫੜ ਕੇ ਬੰਨ੍ਹ ਲਿਆ, ਬੰਨ੍ਹ ਕੇ ਪੁਲਿਸ ਵੀ ਆ ਗਈ। ਫਿਰ ਪੁਲਿਸ ਨੇ ਤੇ ਪਰਿਵਾਰ ਨੇ ਸਵਾਲ ਪੁੱਛਿਆ ਵੀ ਤੂੰ ਸਭ ਕੁਝ ਬੰਨ੍ਹ ਲਿਆ ਸੀ, ਤੁਰ ਵੀ ਚੱਲਿਆ ਸੀ, ਸਾਨੂੰ ਪਤਾ ਵੀ ਨਹੀਂ ਚੱਲਿਆ ਸੀ, ਵੀ ਫਿਰ ਤੂੰ ਚੀਕਾਂ ਕਿਉਂ ਮਾਰਨ ਲੱਗ ਪਿਆ? ਉਹ ਹੱਥ ਜੋੜ ਕੇ ਕੰਬੀ ਜਾਵੇ। ਉਹ ਕਹਿੰਦਾ ਨਾ, ਇੱਕ ਛੇ ਤੋਂ ਸੱਤ ਫੁੱਟ ਉੱਚਾ ਲੰਬਾ ਇਨਸਾਨ, ਕਹਿੰਦੇ ਉਹਦੇ ਚੋਲਾ ਸਾਹਿਬ ਪਾਇਆ, ਹੱਥ ਵਿੱਚ ਉਹਦੇ ਤੇਗ, ਕਹਿੰਦਾ ਅੱਖਾਂ ਦੇ ਵਿੱਚ ਰੋਹਬ, ਮੈਂ ਤਾਂ ਕਹਿੰਦਾ ਦੇਖ ਕੇ ਹੀ ਡਰ ਗਿਆ, ਮੇਰੀਆਂ ਇਸੇ ਕਰਕੇ ਚੀਕਾਂ ਨਿਕਲ ਗਈਆਂ। ਹੁਣ ਇਹ ਜਿਹਾ ਸਰੂਪ ਕਿਹਨਾਂ ਦਾ? dhan dhan baba deep Singh ji ਦਾ। ਤੁਸੀਂ ਦੇਖੋ, jot ਲਗਾਉਂਦੇ ਸੀ ਉਹ ਮਾਤਾ ਜੀ ਘਰ ਦੇ ਵਿੱਚ, ਔਰ ਇਹ ਗੱਲ ਉਹਨਾਂ ਨੇ ਇੱਕ ਜਥੇ ਨਾਲ ਸ਼ੇਅਰ ਕੀਤੀ ਤਾਂ ਉਹਨਾਂ ਨੇ, ਬਾਬਾ ਜੀ ਨੇ ਇਹ ਗੱਲ ਕਥਾ ਦੇ ਵਿੱਚ ਸਾਰਿਆਂ ਨਾਲ ਸ਼ੇਅਰ ਕੀਤੀ। ਹੁਣ ਗੱਲ ਕੀ ਹੈ ਵੀ ਸ਼ਰਧਾ ਭਾਵਨਾ ਦੇ ਨਾਲ, ਜਿਵੇਂ ਧੰਨਾ ਭਗਤ ਜੀ ਨੇ ਪੱਥਰ ਦੇ ਵਿੱਚ ਗੁਰੂ ਨੂੰ ਪਾ ਲਿਆ ਤਾਂ ਉਹਨਾਂ ਨੇ jot ਦੁਆਰਾ ਗੁਰੂ ਦੇ ਚਰਨਾਂ ਵਿੱਚ ਆਪਣੀ ਜਗ੍ਹਾ ਬਣਾ ਲਈ। ਗੱਲ ਕੀ ਹੈ ਵੀ ਮਨ ਜੁੜ ਗਿਆ, ਸ਼ਰਧਾ ਜੁੜ ਗਈ, ਭਾਵਨਾ ਜੁੜ ਗਈ। ਸੋ ਇਸੇ ਕਰਕੇ ਸਾਨੂੰ ਵੀ ਇਹਨਾਂ ਗੱਲਾਂ ਚੋਂ ਬਾਹਰ ਨਿਕਲਣਾ ਚਾਹੀਦਾ। ਇਹ ਹੋ ਗਈ ਦੂਸਰੀ ਗੱਲ ਦਾ ਜਵਾਬ, ਹੈ ਨਾ? ਨਾਲ ਹੀ ਆਪਾਂ ਸੱਚੀ ਘਟਨਾ ਵੀ ਸ਼ੇਅਰ ਕਰ ਦਿੱਤੀ। ਹੁਣ ਆਪਾਂ ਗੱਲ ਕਰਾਂਗੇ jot ਕਿਸ ਟਾਈਮ ਲਗਾਉਣੀ ਚਾਹੀਦੀ ਆ। ਅੰਮ੍ਰਿਤ ਵੇਲੇ jot ਜ਼ਰੂਰ ਲਗਾਉਣੀ ਚਾਹੀਦੀ ਆ। ਅਗਰ ਤੁਸੀਂ ਦੋਨੋਂ ਟਾਈਮ jot ਲਗਾਉਣੇ ਹੋ ਤਾਂ ਹੋਰ ਵੀ ਵਧੀਆ, ਹੋਰ ਵੀ ਬਹੁਤ ਚੰਗੀ ਗੱਲ ਹੈ। ਠੀਕ ਹੈ, jot ਲਗਾਉਣ ਦੇ ਨਾਲ ਜਿਹੜਾ ਸਾਡਾ ਘਰ ਹੈ ਨਾ, ਉਹ ਇੱਕ ਤਰ੍ਹਾਂ ਦਾ ਕੀਲਿਆ ਜਾਂਦਾ ਹੈ, ਸਿੰਘ ਸ਼ਹੀਦਾਂ ਦਾ ਪਹਿਰਾ ਲੱਗ ਜਾਂਦਾ ਹੈ ਘਰ ਦੇ ਉੱਤੇ। ਅਗਰ ਅੰਮ੍ਰਿਤ ਵੇਲੇ jot ਲਗਾਉਂਦੇ ਹਾਂ ਆਪਾਂ, gurbani ਜਪਦੇ ਹਾਂ ਅੰਮ੍ਰਿਤ ਵੇਲੇ jot ਲਗਾ ਕੇ, ਘਰ ਕੀਲਿਆ ਜਾਂਦਾ, ਸਿੰਘ ਸ਼ਹੀਦਾਂ ਦਾ ਪਹਿਰਾ ਲੱਗ ਜਾਂਦਾ, ਬੁਰੀ ਸ਼ਕਤੀ, ਭੈੜੀ ਸ਼ਕਤੀ, ਭੈੜੀ ਤਾਕਤ, ਨੈਗੇਟਿਵ ਐਨਰਜੀ ਘਰ ਦੇ ਵਿੱਚ ਦਾਖਲ ਹੀ ਨਹੀਂ ਹੋਊਗੀ, ਕਿਉਂਕਿ ਸਿੰਘ ਸ਼ਹੀਦ ਹੋਣ ਹੀ ਨਹੀਂ ਦਿੰਦੇ। ਦਸਵੇਂ ਪਾਤਸ਼ਾਹ ਮਹਾਰਾਜ ਜੀ ਪਹਿਰਾ ਲਵਾ ਦਿੰਦੇ ਨੇ ਤੇ ਜਿਹੜੇ ਘਰ ਦੇ ਵਿੱਚੋਂ ਬਾਣੀ, jot, ਧੂਫ ਆਪਾਂ ਬੰਦ ਕਰ ਦਿੰਨੇ ਆ ਤਾਂ ਫਿਰ ਸਿੰਘ ਸ਼ਹੀਦਾਂ ਦਾ ਪਹਿਰਾ ਵੀ ਬੰਦ ਹੋ ਜਾਂਦਾ ਹੈ। ਠੀਕ ਹੈ ਜੀ, ਇਹ ਵੀ ਹੋ ਆਪਣੀ ਗੱਲ ਹੋ ਗਈ। ਹੁਣ ਆਪਾਂ ਗੱਲ ਕਰਦੇ ਹਾਂ jot ਲਗਾਉਣੀ ਕਿਸ ਤਰੀਕੇ ਨਾਲ ਆ। ਤੁਸੀਂ ਚਾਹੇ jot ਵੱਡੀ ਜਿਹੜੀ ਹੁੰਦੀ ਆ ਉਹ ਲਗਾ ਲਓ, ਚਾਹੇ ਛੋਟੀ ਲਗਾ ਲਓ। ਜਿਹੜੀ ਬੱਤੀ ਹੈ ਉਹ ਡੇਲੀ ਚੇ ਅਗਰ ਛੋਟੀ jot ਲਗਾਉਂਦੇ ਹੋ ਤਾਂ ਡੇਲੀ ਚੇਂਜ ਕਰਨੀ ਹੈ। ਜੇ ਤੁਸੀਂ ਵੱਡੀ jot, ਅਖੰਡ jot ਜਗਾਉਂਦੇ ਹੋ ਤਾਂ ਫਿਰ ਉਹਦੇ ਵਿੱਚ ਡੇਲੀ ਬੱਤੀ ਚੇਂਜ ਨਹੀਂ ਹੁੰਦੀ। ਜਿਹੜੀ ਛੋਟੀ jot ਆਪਾਂ ਬੱਤੀ ਚੇਂਜ ਕਰਦੇ ਆ ਨਾ, ਉਹ ਬੱਤੀ ਨੂੰ ਤੁਸੀਂ ਕਿਸੇ ਲਿਫਾਫੇ ਵਗੈਰਾ ਦੇ ਵਿੱਚ ਪਾ ਕੇ ਰੱਖੀ ਚੱਲੋ, ਬਾਅਦ ਵਿੱਚ ਉਹਨੂੰ ਅਗਨ ਭੇਟ, ਜਿਵੇਂ ਆਪਾਂ ਕਹਿੰਦੇ ਆ ਸੰਸਕਾਰ ਕਰਨਾ, ਉਹ ਕਰਨਾ, ਪੈਰਾਂ ਥੱਲੇ ਉਹਨੂੰ ਨਹੀਂ ਰੋਲਣਾ।
ਠੀਕ ਹੈ ਜੀ। jot ਹਮੇਸ਼ਾ ਲਗਾ ਕੇ ਉੱਚੀ ਜਗ੍ਹਾ ਤੇ ਰੱਖਣਾ। ਕਦੇ ਵੀ jot ਤੁਸੀਂ ਤੀਰਥ ਸਥਾਨ ਜਿਹੜੇ ਹੈਗੇ ਨੇ, dhan dhan baba deep Singh ji ਦਾ ਜਿਹੜੇ ਸਥਾਨ ਹੈ, ਉੱਥੇ ਅਗਰ ਤੁਸੀਂ ਜਾ ਕੇ ਦੇਖੋਗੇ ਜਿਹੜੀ jot ਹੈ ਉਹ ਉੱਚੀ ਜਗ੍ਹਾ ਹੁੰਦੀ ਹੈ। ਕਦੇ ਵੀ ਗਲਤੀ ਦੇ ਨਾਲ jot ਨੀਵੀਂ ਜਗ੍ਹਾ ਲਗਾ ਕੇ ਨਹੀਂ ਰੱਖਣੀ। ਇਹ ਮਹਿਸੂਸ ਕਰਨਾ ਵੀ ਅਗਰ ਘਰ ਦੇ ਵਿੱਚ jot ਚੱਲ ਰਹੀ ਹੈ ਤਾਂ ਸਾਡੇ ਘਰ ਦੇ ਵਿੱਚ ਸਿੰਘ ਸ਼ਹੀਦਾਂ ਦਾ ਪਹਿਰਾ ਹੈ। ਇਹ ਮਹਿਸੂਸ ਕਰਿਓ, ਵਿਸ਼ਵਾਸ ਰੱਖਿਓ, ਇਹ ਸ਼ਰਧਾ ਭਾਵਨਾ ਜ਼ਰੂਰ ਰੱਖਿਓ। ਠੀਕ ਹੈ ਜੀ। ਸਾਰੀ ਗੱਲ ਹੋ ਗਈ ਵੀ ਆਪਾਂ ਦੋ ਟਾਈਮ jot ਅਗਰ ਤੁਸੀਂ ਲਗਾਉਂਦੇ ਹੋ ਬਹੁਤ ਵਧੀਆ, ਬੱਤੀ ਚੇਂਜ ਕਰਨੀ ਹੈ, ਬੱਤੀ ਅਗਨ ਭੇਟ ਕਰਨੀ ਹੈ, jot ਉੱਪਰ ਰੱਖਣੀ ਹੈ, ਥੱਲੇ ਨਹੀਂ ਰੱਖਣੀ ਹੈ। ਠੀਕ ਹੈ ਜੀ। ਸੋ ਇਹ ਗੱਲਾਂ ਮੇਰਾ ਮਨ ਕੀਤਾ ਮੈਂ ਅੱਜ ਤੁਹਾਡੇ ਨਾਲ ਸ਼ੇਅਰ ਕਰਾਂ ਵੀ ਤਾਂ ਕਿ ਤੁਹਾਡੇ ਸਾਰੇ ਜਿਹੜੇ ਡਾਊਟ ਹੈ ਉਹ ਕਲੀਅਰ ਹੋ ਜਾਣ। ਸੋ ਹਮੇਸ਼ਾ ਕੋਈ ਵੀ ਉਹ ਰਸਤਾ ਜਿਹੜਾ ਤੁਹਾਨੂੰ ਗੁਰੂ ਸਾਹਿਬ ਦੇ ਨਾਲ ਜੋੜਨ ਵਿੱਚ ਮਦਦ ਕਰੇ, ਚਾਹੇ ਉਹ ਕੋਈ ਇਨਸਾਨ ਹੋਵੇ, ਚਾਹੇ ਉਹ ਕੋਈ ਚੀਜ਼ ਹੋਵੇ, ਚਾਹੇ ਉਹ ਪੱਥਰ ਹੀ ਕਿਉਂ ਨਾ ਹੋਵੇ, ਤਾਂ ਉਸ ਨੂੰ ਹਮੇਸ਼ਾ ਪਕੜ ਰੱਖਣਾ ਚਾਹੀਦਾ, ਜਕੜ ਜਕੜ ਕੇ ਰੱਖਣਾ ਚਾਹੀਦਾ, ਉਸ ਚੀਜ਼ ਨੂੰ ਫੋਲੋ ਕਰਨਾ ਚਾਹੀਦਾ ਵੀ ਕਿਉਂਕਿ ਸਾਨੂੰ ਲੋੜ ਆਏ ਦੇ ਟਾਈਮ ਵਿੱਚ ਗੁਰੂ ਸਾਹਿਬ ਦੇ ਚਰਨੀ ਲੱਗਣ ਦੀ। ਤੇ ਅੱਜ ਦਾ ਜਿਹੜਾ ਟਾਈਮ ਹੈ ਉਹ ਵੀ ਇੰਨਾ ਜ਼ਿਆਦਾ ਭਿਆਨਕ ਕਲਯੁਗ ਹੈ ਕਿ ਕਲਯੁਗ ਸਾਨੂੰ ਗੁਰੂ ਸਾਹਿਬ ਦੇ ਚਰਨੀ ਜੁੜਨ ਹੀ ਨਹੀਂ ਦਿੰਦਾ, ਕਿਉਂਕਿ ਕਲਯੁਗ ਜ਼ੋਰਾਂ ਤੇ ਹੈ ਤੇ ਕਲਯੁਗ ਨੂੰ ਵੀ ਕੁਛ ਤਾਕਤਾਂ ਗੁਰੂ ਸਾਹਿਬ ਨੇ ਦਿੱਤੀਆਂ ਹੋਈਆਂ। ਠੀਕ ਹੈ ਜੀ। ਸੋ ਹਮੇਸ਼ਾ ਕੋਈ ਵੀ ਕੁਛ ਬੋਲੀ ਜਾਵੇ, ਕਿਉਂਕਿ ਦੇਖੋ ਲੋਕਾਂ ਨੇ ਬੋਲਣ ਵਾਲਿਆਂ ਨੇ ਤਾਂ ਗੁਰੂ ਸਾਹਿਬ ਨੂੰ ਨਹੀਂ ਬਖਸ਼ਿਆ, ਆਪਾਂ ਤਾਂ ਹੈ ਹੀ ਕੀ ਚੀਜ਼, ਆਪਾਂ ਤਾਂ ਕੁਛ ਵੀ ਨਹੀਂ ਆ। ਸੋ ਹਮੇਸ਼ਾ ਇਹਨਾਂ ਚੀਜ਼ਾਂ ਨੂੰ ਲਾਈਟਲੀ ਲੈ ਕੇ ਜੋ ਤੁਹਾਡੀ ਸ਼ਰਧਾ ਭਾਵਨਾ ਉਸ ਨੂੰ ਫੋਲੋ ਕਰਦੇ ਜਾਓ। ਠੀਕ ਹੈ ਜੀ, ਉਸ ਨੂੰ ਉਵੇਂ ਜ਼ਿਕਰ ਨਿਭਾਉਂਦੇ ਜਾਓ। ਸੋ ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਤੁਹਾਨੂੰ ਜ਼ਰੂਰ ਚੰਗੀ ਲੱਗੀ ਹੋਵੇਗੀ। ਇੱਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।